ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਨਜ਼ਦੀਕੀ ਕਸਬਾ ਦੀਨਾਨਗਰ ਦੇ ਸਿੰਗੋਵਾਲ ਬਾਈਪਾਸ ਤੇ ਪਿਆਜ਼ਾਂ ਨਾਲ ਭਰਿਆ ਟਰੱਕ ਅਚਾਨਕ ਸੰਤੁਲਨ ਵਿਗੜਨ ਕਾਰਨ ਸੜਕ ਤੋਂ ਕਰੀਬ ਦਸ ਤੋਂ ਪੰਦਰਾਂ ਫੁੱਟ ਹੇਠਾਂ ਜਾ ਕੇ ਪਲਟ ਗਿਆ। ਪਰ ਇਸ ਹਾਦਸੇ ਦੌਰਾਨ ਟਰੱਕ ਡਰਾਈਵਰ ਤੇ ਕੰਡਕਟਰ ਬਾਲ-ਬਾਲ ਬਚੇ। ਹਾਲਾਂਕਿ ਡਰਾਈਵਰ ਅਤੇ ਕੰਡਕਟਰ ਇੰਨੇ ਸਹਿਮ ਗਏ ਸਨ ਕਿ ਕੈਮਰੇ ਸਾਹਮਣੇ ਬੋਲਣ ਦੀ ਸਥਿਤੀ ਵਿੱਚ ਵੀ ਨਹੀਂ ਸਨ, ਪਰ ਜਾਣਕਾਰੀ ਅਨੁਸਾਰ ਇਹ ਟਰੱਕ ਰਾਜਸਥਾਨ ਦੇ ਜੋਧਪੁਰ ਤੋਂ ਪਠਾਨਕੋਟ ਪਿਆਜ਼ ਲੈ ਕੇ ਜਾ ਰਿਹਾ ਸੀ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਇਲਾਕਿਆਂ ਵਿੱਚ ਨਸ਼ਾ ਮੁਕਤੀ ਯਾਤਰਾਵਾਂ ਤੇ ਰੈਲੀਆਂ ਕਰਵਾਈਆਂ ਜਾ ਰਹੀਆਂ। ਮੁੱਖ ਮੰਤਰੀ ਸਮੇਤ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋਕਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਅਤੇ ਲਾਮਬੰਦ ਕਰ ਰਹੀ ਹੈ। ਇਸੇ ਕੜੀ ਤਹਿਤ ਆਮ ਆਦਮੀ ਪਾਰਟੀ ਦੀ ਮਾਝਾ ਜ਼ੋਨ ਇੰਚਾਰਜ ਸੋਨੀਆ ਮਾਨ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਿਲ੍ਹਾ ਟੇਕ ਸਿੰਘ ਪਹੁੰਚੀ ਅਤੇ ਕਿਹਾ ਕਿ ਨਸ਼ਾ ਵਿਰੋਧੀ ਮੁਹਿੰਮ ਦੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ ਤੇ ਸਮੂਹਿਕ ਸਹਿਯੋਗ ਨਾਲ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਗਰਾਊਂਡ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ। ਸੋ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਡਾਂ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗਸ ਦੇ ਵਿੱਚ ਐਸਐਚਓ ਸਾਹਿਬ ਜਾਂ ਐਸਐਮਓਸ, ਮੈਡੀਕਲ ਟੀਮ ਵੀ ਹੁੰਦੀ ਹੈ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਹੈ ਉਹਨਾਂ ਦੇ ਨਾਮ ਲਿਖੇ ਜਾਣ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਵੇ। ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਸਟੈਪ ਹੈ ਕਮੇਟੀਆਂ ਬਣਾਉਣ ਦਾ ਹੈ, ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦੇਵੇ, ਅਸੀਂ ਉੱਥੇ ਛਾਪੇਮਾਰੀ ਕਰਵਾਈਏ ਔਰ ਪੇਸ਼ੈਂਟਸ ਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਵਾਈਏ। ਮੈਨੂੰ ਲੱਗਦਾ ਹੈ ਇਹੋ ਜਿਹਾ ਕੰਮ ਤੇ ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੈ। ਸੋ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ।
ਕੀ ਲੱਗਦਾ ਜਿਹੜਾ
ਸਾਥ ਮਿਲ ਰਿਹਾ ਹੈ ਔਰ ਇਨਫੈਕਟ ਰੋਜ਼ ਹੀ ਡੈਮੋਲੀਸ਼ਨ ਹੁੰਦੀ ਹੈ, ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਰੇ ਪਤਾ ਲੱਗਦਾ ਹੈ ਔਰ ਇਨਫੈਕਟ ਬਹੁਤ ਸਾਰੀਆਂ ਐਫ ਆਈ ਆਰ, ਪਰਚੇ ਰੋਜ਼ ਹੀ ਹੁੰਦੇ ਹੈ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਕਿ ਹਾਂ ਕੋਈ ਆ ਰਿਹਾ ਪੁੱਛਣ ਵਾਸਤੇ। ਅਦਰਵਾਈਜ਼ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ, ਨਾ ਹੀ ਮਾਵਾਂ ਦੇ ਪੁੱਤ ਰੋਜ਼ ਹੀ ਜਾ ਰਹੇ ਸੀਗੇ ਚਿੱਟਾ ਕਰ ਕਰਕੇ। ਹੁਣ ਤੇ ਸਾਡੇ ਨਾਲ ਵੇਖੋ ਪਿੰਡ ਦੇ ਵਿੱਚ ਜਦੋਂ ਅਸੀਂ ਜਾਈਦਾ, ਸਾਡੇ ਨਾਲ ਕਦੀ ਐਸਐਮਓ ਹੁੰਦਾ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ, ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ ਐਸਐਚਓ, ਡੀਐਸਪੀ ਕੋਈ ਨਾ ਕੋਈ ਹੁੰਦਾ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ ਐਮਐਲਏਜ਼ ਹੁੰਦੇ ਆ, ਜਿੱਥੇ ਉਹ ਨਹੀਂ ਹੁੰਦੇ ਸਾਡੇ ਚੇਅਰਮੈਨ ਹੁੰਦੇ ਆ। ਸੋ ਇਹੀ ਜਿਹੀ ਟੀਮ ਜਦੋਂ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮਸ ਹੁੰਦੀ ਹੈ, ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰ ਰਹੀ ਹੈ।
ਕੀ ਲੱਗਦਾ?
ਲੁਧਿਆਣੇ ਜਿਹੜੀ ਆ ਕਾਂਗਰਸ ਜਾਪਦੀ ਸ਼ਾਇਦ।
ਉਹ ਕਾਂਗਰਸ ਦਾ ਹਮੇਸ਼ਾ ਹੀ ਧੜੇਬਾਜ਼ੀ ਦਾ ਕੰਮ ਹੈ। ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ 'ਚ ਲੜਦੇ, ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ। ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ, ਉਹ ਕਦੀ ਸਕਸੈਸਫੁਲ ਨਹੀਂ ਹੁੰਦੀ। ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਆਪਣੀ ਸਰਕਾਰ ਬਣਾਉਣ ਵਾਸਤੇ ਔਰ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ। ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ।
ਲੁਧਿਆਣੇ ਚੋਂ ਰਿਸਪਾਂਸ ਮਿਲੇਗਾ ਜੀ?
ਜਿਸ ਤਰੀਕੇ ਨਾਲ ਤੁਸੀਂ ਮੁਹਿੰਮ ਦੀ ਗੱਲ ਕੀਤੀ ਸੀ,
ਦੇਖੋ ਜੀ, ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਔਰ ਲੋਕੀ ਖੁਦ ਚਾਹੁੰਦੇ ਆ, ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ, ਲੋਕੀ ਚਾਹੁੰਦੇ ਨੇ ਕਿ ਅਸੀਂ ਜੇ ਵੇਖੋ, ਜਦੋਂ ਅੱਤਵਾਦ ਖਤਮ ਕੀਤਾ ਸੀਗਾ ਨਾ, ਉਦੋਂ ਲੋਕਾਂ ਨੇ ਤੇ ਪੁਲਿਸ ਨੇ ਇਕੱਠੇ ਮਿਲ ਕੇ ਖਤਮ ਕੀਤਾ ਸੀਗਾ। ਇਹ ਲੋਕਾਂ ਦੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ। ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ, ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ। ਹੁਣ ਵੀ ਜਿਹੜਾ ਨਸ਼ਾ ਹੈ ਨਾ, ਉਹ ਇੱਕ ਸਾਂਝਾ ਟੌਪਿਕ ਹੈ। ਬਹੁਤ ਸਾਰੇ ਲੋਕੀ ਦੁਖੀ ਹੈ, ਉਹਦੇ ਵਿੱਚ ਇਹ ਨਹੀਂ ਵੇਂਹਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਇੱਕ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ, ਪਿੰਡਾਂ ਦੇ ਵਿੱਚ ਜਿਹੜੀਆਂ ਮਾਵਾਂ ਦੁਖੀ ਨੇ। ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਹਾਂ, ਅਸੀਂ ਚਾਹੁੰਦੇ ਹਾਂ ਉਹ ਸਾਡਾ ਸਾਥ ਦੇਣ। ਇਹ ਕੋਈ ਝੂਠੇ ਵਾਅਦੇ ਨਹੀਂ ਆਪਾਂ ਕਰ ਰਹੇ ਬਾਕੀ ਪਾਰਟੀਆਂ ਵਾਂਗੂ ਵੀ ਦੋ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਵੇਖੋ, ਨਸ਼ਾ ਜਿਹੜਾ ਹੈ ਨਾ, it will take time, ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੀ। ਇੱਕ ਇਹ ਲੋਕ ਮੂਵਮੈਂਟ ਬਣੂਗੀ, ਜਿਵੇਂ ਮੈਂ ਕਿਹਾ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਵਾਂਗੂ, ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ, ਲੋਕਾਂ ਦਾ ਪਿੰਡਾਂ 'ਚੋਂ ਸਾਥ ਮਿਲਣਾ ਚਾਹੀਦਾ, ਉਸੇ ਤਰੀਕੇ ਦੇ ਨਾਲ ਜੀ ਇਹ ਖਤਮ ਹੋਊਗਾ।
ਮੈਮ, ਐਜ਼ ਏ ਲੇਡੀ ਤੁਸੀਂ ਜਾਂਦੇ ਹੋ, ਔਰਤਾਂ ਕੋਈ ਸਪੈਸ਼ਲ ਵਿਊ ਤੁਹਾਨੂੰ ਦਿੰਦੀਆਂ?
ਬਿਲਕੁਲ, ਬਹੁਤ ਪਿਆਰ ਦਿੰਦੀਆਂ ਨੇ, ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ, ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ। ਇਸੇ ਕਰਕੇ ਮੈਂ ਮੈਂ ਹਮੇਸ਼ਾ ਉਹ ਅਕਾਲ ਪੁਰਖ ਦਾ thank you ਕਹਿੰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ। ਇੱਕ ਬਹੁਤ ਚੰਗਾ ਕਾਰਜ ਹੈ ਜੀ।
ਤੁਸੀਂ ਮਾਝਾ ਜ਼ੋਨ ਦੇ ਇੰਚਾਰਜ ਹੋ, ਪੂਰੇ ਮਾਝੇ 'ਚ ਤੁਸੀਂ ਘੁੰਮੇ ਹੋ, ਕੀ ਲੱਗਦਾ ਕਿਹੜੇ ਏਰੀਏ 'ਚ ਹੈ ਐਸਾ ਮਾਝੇ 'ਚ ਬਹੁਤ ਜ਼ਿਆਦਾ ਨਸ਼ਾ?
ਵੇਖੋ ਜੀ, ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਏ 'ਚ। ਪਠਾਨਕੋਟ 'ਚ ਘੱਟ ਹੈ, ਪਠਾਨਕੋਟ ਥੋੜ੍ਹਾ ਠੀਕ ਲੱਗ ਰਿਹਾ ਹਜੇ ਮੈਨੂੰ। ਬਾਕੀ ਤਰਨਤਾਰਨ 'ਚ ਹੈਗਾ ਔਰ ਅੰਮ੍ਰਿਤਸਰ 'ਚ ਵੀ ਹੈਗਾ, ਗੁਰਦਾਸਪੁਰ 'ਚ ਵੀ ਹੈਗਾ ਕਿਤੇ ਕਿਤੇ। ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ। ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਘੁੰਮਣਾ ਸ਼ੁਰੂ ਕੀਤਾ। ਸੋ ਬੇਸਿਕਲੀ ਪਹਿਲਾਂ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ, ਅੰਮ੍ਰਿਤਸਰ ਕੀਤਾ, ਪਠਾਨਕੋਟ ਕੀਤਾ। ਸੋ ਪਠਾਨਕੋਟ 'ਚ ਐਜ਼ ਕੰਪੈਰੀਟਿਵਲੀ ਪੰਜਾਬ ਮੈਨੂੰ ਘੱਟ ਲੱਗਿਆ।
ਅੱਜ ਮੋਹਾਲੀ ਦੇ ਪਿੰਡ ਦੇੜੀ ਦੀ ਪੰਚਾਇਤ ਜ਼ਮੀਨ ਦੀ ਬੋਲੀ ਪ੍ਰਸ਼ਾਸਨਿਕ ਕਾਰਨਾਂ ਕਾਰਨ ਅਚਾਨਕ ਰੱਦ ਕਰ ਦਿੱਤੀ ਗਈ, ਜਿਸ ਨਾਲ ਤਕਰੀਬਨ ਸੌ ਕਰੋੜ ਰੁਪਏ ਦੀ ਆਮਦਨ ਅੱਜ ਮੋਹਾਲੀ ਦੇ ਪਿੰਡ ਦੇੜੀ ਨੂੰ ਹੋਣੀ ਸੀ, ਉਹ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਹੇਠ ਮੁਲਤਵੀ ਕਰ ਦਿੱਤੀ ਗਈ, ਜਿਸ ਨਾਲ ਬੋਲੀ ਲਗਾਉਣ ਆਏ ਵਿਅਕਤੀਆਂ ਵਿੱਚ ਭਾਰੀ ਨਿਰਾਸ਼ਾ ਦਾ ਮਾਹੌਲ ਸੀ। ਉੱਥੇ ਹੀ ਪਿੰਡ ਦੀ ਪੰਚਾਇਤ ਵੀ ਇਸ ਤੋਂ ਨਾਰਾਜ਼ ਨਜ਼ਰ ਆਈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕਿਤੇ ਨਾ ਕਿਤੇ ਪਿੰਡ ਦੇ ਵਿਕਾਸ ਵਿੱਚ ਖੜੋਤ ਆਵੇਗੀ ਤੇ ਪ੍ਰਸ਼ਾਸਨ ਵੱਲੋਂ ਬੋਲੀ ਸੰਬੰਧੀ ਪਹਿਲਾਂ ਹੀ ਪਬਲਿਕ ਨੋਟਿਸ ਅਖਬਾਰਾਂ ਵਿੱਚ ਦਿੱਤੇ ਗਏ ਸਨ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਵੀਹ ਕਰੋੜ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਬੋਲੀ ਦੀ ਸ਼ੁਰੂਆਤ ਹੋਣੀ ਸੀ।
ਪ੍ਰਬੰਧਕੀ ਕਾਰਨਾਂ ਕਰਕੇ ਬੋਲੀ ਕੈਂਸਲ ਕੀਤੀ ਗਈ ਹੈ। ਕੁਝ ਇਹੋ ਜਿਹੇ ਰੀਜ਼ਨ ਸੀਗੇ ਜਿਨ੍ਹਾਂ ਕਰ ਜਿਨ੍ਹਾਂ ਕਰਕੇ ਬੋਲੀ ਅੱਜ ਦੀ ਘੜੀ ਕੀਤੀ ਨਹੀਂ ਜਾ ਸਕਦੀ ਸੀ, ਅਤੇ ਫਿਲਹਾਲ ਅੱਜ ਦੀ ਘੜੀ, ਹਾਲ ਦੀ ਘੜੀ ਜਿਹੜੀ ਇਹ ਬੋਲੀ ਮੁਲਤਵੀ ਕੀਤੀ ਗਈ ਹੈ।
ਕਿਹਨਾਂ ਨੇ ਬੋਲੀ ਕਰਾਉਣੀ ਸੀਗੀ ਜੀ?
ਇਹ ਬੋਲੀ ਕਰਾਉਣੀ ਸੀ ਡੀ ਸੀ ਸਾਹਿਬ ਨੇ ਕਰਾਉਣੀ ਸੀ ਅਤੇ ਸਾਡੇ ਜਿਹੜੇ ਹੈਗੇ ਸੀਗੇ ਡਾਇਰੈਕਟੋਰੇਟ ਤੋਂ ਆਉਣੇ ਸੀ ਡਿਪਟੀ ਡਾਇਰੈਕਟਰ ਸਾਹਿਬ ਅਤੇ ਜੁਆਇੰਟ ਡਾਇਰੈਕਟਰ ਸਾਹਿਬ, ਉਹਨਾਂ ਨੇ ਕਰਵਾਉਣੀ ਸੀ।
ਕਿੰਨੀ ਜ਼ਮੀਨ ਦੀ ਕਿੰਨੀ ਜ਼ਮੀਨ?
ਇਹ ਕਿੰਨੇ ਕੁ ਏਕੜ ਦੀ ਸੀਗੀ ਸਰ ਇਹ ਜਿਹੜੀ ਪੰਚਾਇਤ ਦੀ?
ਇਹ ਤਕਰੀਬਨ ਪੰਜ ਏਕੜ ਦੀ ਬੋਲੀ ਸੀ, ਛਿਆਲੀ ਕਨਾਲ ਥਾਂ ਦੀ ਮੱਦ ਹੈਗੀ ਹੈ ਕੁਛ।
ਓਕੇ। ਤੇ ਵੀਹ ਕਰੋੜ ਦਾ ਰੇਟ ਫਿਕਸ ਹੋਇਆ ਸੀਗਾ ਪਰ ਏਕੜ ਦਾ, ਤੇ ਪ੍ਰਬੰਧਕੀ ਕਾਰਨ ਕੋਈ ਹੈਗੇ ਨੇ ਐਸਟ੍ਰੇਟ ਰੀਜ਼ਨਸ ਜਿਹੜੇ ਹੈਗੇ ਨੇ, ਉਹਨਾਂ ਕਰਕੇ ਬੋਲੀ ਕੈਂਸਲ ਕੀਤੀ ਗਈ। ਚਲੋ ਠੀਕ।
ਠੀਕ ਹੈ। ਕਿਸੇ ਵੱਲੋਂ ਕਿਸੇ ਵੱਲੋਂ ਕੋਈ ਕਿਹਾ ਵੀ ਗਿਆ ਵੀ ਬੋਲੀ ਕਿਉਂ ਕੈਂਸਲ ਕੀਤੀ ਹੈ ਜਾਂ ਕੋਈ ਰੀਜ਼ਨ ਇਤਰਾਜ਼ ਨਹੀਂ ਕੋਈ ਲਗਾਇਆ ਗਿਆ ਹੈਗਾ ਜੀ?
ਨਹੀਂ ਨਹੀਂ ਕਿਸੇ ਵੱਲੋਂ ਕੋਈ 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 ਰੀਜ਼ਨ ਨਹੀਂ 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 ਨਹੀਂ, ਕੋਈ ਇਤਰਾਜ਼ ਨਹੀਂ।
ਠੀਕ ਹੈ
ਤੁਸੀਂ ਪੋਸਟਪੋਨ ਮੰਨਦੇ ਨੇ? ਪੋਸਟਪੋਨ ਮੰਨਦੇ ਹਾਂ, ਪੋਸਟਪੋਨ।
ਅੱਛਾ, ਠੀਕ, ਧੰਨਵਾਦ।
ਚਲੋ, ਫਿਲਹਾਲ ਹਾਲ ਦੀ ਘੜੀ।
ਤੁਹਾਡਾ ਤੁਹਾਡਾ ਪੂਰਾ ਨਾਮ ਕੀ ਸਰ?
ਬਲਜਿੰਦਰ ਸਿੰਘ ਗਰੇਵਾਲ, D D P O S S Nagar.
ਉਹ ਕੀ ਹੈ ਜੀ? ਠੀਕ ਹੈ, thank you sir, ਧੰਨਵਾਦ।
Thank you sir.
Pathankot ਦੇ ਨਾਲ ਲੱਗਦੇ ਭਾਰਤ ਪਾਕਿਸਤਾਨ ਸਰਹੱਦ ਦੇ ਪਿੰਡ ਪਲਾਹ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪਿੰਡ ਦੇ ਇੱਕ ਨੌਜਵਾਨ ਦੀ ਲਾਸ਼ ਸੜਕ ਕਿਨਾਰੇ ਮਿਲੀ, ਜੋ ਕੱਲ੍ਹ ਹੀ ਗੁਜਰਾਤ ਤੋਂ ਆਪਣੇ ਘਰ ਵਾਪਸ ਆਇਆ ਸੀ, ਜਿਸ ਦੀ ਭਾਲ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਰਾਤ ਤੋਂ ਹੀ ਕੀਤੀ ਜਾ ਰਹੀ ਸੀ ਤੇ ਅੱਜ ਉਸ ਦੀ ਲਾਸ਼ ਸੜਕ ਕਿਨਾਰੇ ਮਿਲੀ ਅਤੇ ਇਸ ਕਤਲ ਮਾਮਲੇ ਵਿੱਚ ਪੁਰਾਣੀ ਦੁਸ਼ਮਣੀ ਦੱਸੀ ਜਾ ਰਹੀ ਹੈ। ਇਸ ਮਾਮਲੇ ਸੰਬੰਧੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਕਤਲ ਪੁਰਾਣੀ ਦੁਸ਼ਮਣੀ ਕਾਰਨ ਇੱਕ ਵਿਅਕਤੀ ਵੱਲੋਂ ਕੀਤਾ ਗਿਆ, ਜੋ ਇਸ ਅਪਰਾਧ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੇ ਭੱਜ ਗਿਆ।
ਸਰਬਜੀਤ ਮੇਰੇ ਬ੍ਰਦਰ।
ਤਾਂ ਤੁਹਾਡੇ ਕੀ ਲੱਗਦੇ? ਕੀ ਗੱਲਬਾਤ?
ਕੁਛ ਨਹੀਂ ਭਈਆ, ਕੱਲ੍ਹ ਇਹ ਗੁਜਰਾਤ ਤੋਂ ਆਏ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਦੀਦੀ, ਮੈਨੂੰ ਆਣ ਕੇ ਨਾ ਚੱਕੀ ਬੈਂਕ ਤੋਂ ਲੈ ਜਾ। ਮੈਂ ਜਾ ਕੇ ਉੱਥੋਂ ਢਾਈ ਵਜੇ ਚੱਕੀ ਬੈਂਕ ਤੋਂ ਲਿਆ ਇਹਨੂੰ। ਚੱਕੀ ਬੈਂਕ ਤੋਂ ਲੈ ਕੇ ਆਈ ਘਰ, ਝੱਖ ਲੜੀ ਮੇਰੇ ਕੋਲ ਆਇਆ। ਉੱਥੋਂ ਉਹਨੇ ਮੇਰੇ ਬੇਟੇ ਨੂੰ ਨਾਲ ਲਿਆ, ਸਕੂਟੀ ਤੇ ਦੋਨੇ ਮਾਮਾ ਭਣੇਵਾਂ ਆ ਗਿਆ। ਅਸੀਂ ਮਾਵਾਂ ਧੀਆਂ ਦੋਨੋਂ ਬੱਸ 'ਚ ਆ ਗਈਆਂ। ਆਏ ਆ ਖੋਜ ਕੀ ਬਮਿਆਲ ਆਣ ਕੇ ਇਹਨੂੰ ਮੈਂ ਸੱਤ ਵੱਜ ਕੇ ਦੋ ਮਿੰਟ ਤੇ ਇਹਨੂੰ ਫੋਨ ਕੀਤਾ। ਮੈਂ ਕਿਹਾ, ਚੰਨੇ, ਮੈਂ ਬਮਿਆਲ ਉਤਰ ਗਈ ਹਾਂ, ਮੈਨੂੰ ਲੈ ਜਾ। ਕਹਿੰਦਾ, ਦੀਦੀ ਮੈਂ ਆਇਆ। ਇਹ ਨਹੀਂ ਆਇਆ। ਮੈਂ ਫੋਨ ਕਰੀ ਗਈ, ਫੋਨ ਇਹਦਾ ਬੰਦ ਹੀ ਬੰਦ ਬਸ। ਉਸ ਤੋਂ ਬਾਅਦ ਨਾ ਇਹਦਾ ਪਤਾ ਲੱਗਾ ਕਿੱਧਰ ਗਿਆ, ਕਿੱਧਰ ਨਹੀਂ।
ਕਿੰਨੇ ਵਜੇ ਦੀ ਗੱਲਬਾਤ ਹੋਈ ਹੈ?
ਇਹ ਸੱਤ ਵੱਜ ਕੇ ਦੋ ਮਿੰਟ ਤੇ ਮੈਂ ਇਹਨੂੰ ਫੋਨ ਕੀਤਾ।
ਤੇ ਕੀ ਲੱਗਦਾ ਤੁਹਾਨੂੰ ਵੀ ਇਹਦੇ ਨਾਲ ਮਾਰਕੀਟ ਆਈ ਹੋਈ ਹੈ, ਲੁੱਟ ਖੋਹ ਹੋਈ ਹੈ ਜਾਂ ਕਿਸ ਤਰ੍ਹਾਂ ਦਾ ਤੁਸੀਂ ਦੇਖ?
ਜਿੱਦਾਂ ਦੀ ਹਾਲਾਤ ਦੇਖੇ ਅਸੀਂ, ਪੈਰਾਂ 'ਚ ਵੀ ਇਹਦੇ ਬਲੱਡ ਨਿਕਲਿਆ, ਹੱਥਾਂ 'ਚ ਵੀ, ਕੰਨ ਵਿੱਚ ਵਾਲੀ ਸੀ, ਸੋਨੇ ਦੀਆਂ ਨੱਤੀਆਂ ਪਾਈਆਂ ਸੀ ਨੇ, ਉਹ ਵੀ ਹੈਨੀ ਇਹਦੀਆਂ।
ਤੁਹਾਨੂੰ ਕਿਸੇ ਤੇ ਸ਼ੱਕ?
ਸਾਕਾ ਨੂੰ ਕਿ ਫੋਨ ਆਂਦਾ ਸੀ ਇਹਨੂੰ ਵਾਰ-ਵਾਰ, ਵਾਰ-ਵਾਰ ਇਹਨੂੰ ਫੋਨ ਆਂਦਾ ਸੀ, ਅਨਿਲ ਪਠਾਣੀ ਇਦਾਂ ਦਾ ਕੁਛ ਨਾਮ ਸੀ ਇਹਦੇ, ਡਾਇਲ ਹੁੰਦਾ ਸੀ। ਹੁਣ ਇਹਦਾ ਫੋਨ ਵੀ ਨਹੀਂ ਹੈਗਾ। ਸਾਨੂੰ ਫੋਨ ਵੀ ਚਾਹੀਦਾ। ਫੋਨ 'ਚੋਂ ਅਸੀਂ ਕਾਲਾਂ ਡਿਟੇਲਾਂ ਸਾਰਾ ਕੁਛ ਕਢਾਉਣਾ ਚਾਹੁੰਦੇ ਹਾਂ। ਫਿਰ ਸਾਨੂੰ ਪਤਾ ਲੱਗੇਗਾ ਵੀ ਕੌਣ ਮੁੰਡਾ ਸੀ, ਕਿਹਦੇ ਨਾਲ ਗਿਆ, ਕਿੱਦਾਂ ਹੋਇਆ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ, ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਆਈ ਹੈ ਇੱਥੇ।
ਕੀ ਕਾਰਵਾਈ ਚੱਲ ਰਹੀ ਪੁਲਿਸ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ।
ਤੁਸੀਂ ਕੀ ਇਨਸਾਫ ਦੀ ਮੰਗ?
ਇਨਸਾਫ ਚਾਹੁੰਦੇ ਹਾਂ ਕਿ ਪਤਾ ਲੱਗੇ ਕਿੰਨੇ ਕੀਤਾ, ਕਿੱਦਾਂ ਹੋਇਆ। ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਚੌਂਕੀ ਇੰਚਾਰਜ ਨੂੰ ਇਨਫੋਰਮੇਸ਼ਨ ਆਈ ਸੀਗੀ ਬੰਬਿਆਲ ਨੂੰ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪਿੰਡ ਪਲਾਹ ਦੇ ਲਾਗੇ ਜਿਹੜੀ ਇੱਕ ਡੈੱਡ ਬੋਡੀ ਪਈ ਹੈ। ਮੌਕੇ 'ਤੇ ਮੁੜ ਕੇ ਫਿਰ ਐਸ ਐਚ ਓ ਸਾਹਿਬ ਆਪਣੇ ਰੋਡ ਜੈਮਲ ਸਿੰਘ ਤੇ ਚੌਂਕੀ ਇੰਚਾਰਜ ਪਹੁੰਚਦੇ ਨੇ। ਉੱਥੇ ਜਾ ਕੇ ਦੇਖਦੇ ਜਦੋਂ ਪਤਾ ਲੱਗਦਾ ਕਿ ਅਹ, ਉਹ ਡੈੱਡ ਬੋਡੀ ਜਿਹੜੀ ਆ ਉਹ ਚਰਨਜੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਰਹਿਣ ਵਾਲਾ ਪਲਾਹ ਦਾ, ਉੱਥੇ ਉਹਦਾ ਫਾਦਰ ਵੀ ਮੌਜੂਦ ਸੀਗਾ। ਦੇਖਣ ਵਿੱਚ ਆਇਆ ਕਿ ਅ, ਚਰਨਜੀਤ ਜਿਹੜਾ ਇਹ ਗੁਜਰਾਤ ਦੇ ਵਿੱਚ ਕਿਸੇ ਕੰਪਨੀ ਦੇ ਵਿੱਚ ਪੋਕਲੈਂਡ ਮਸ਼ੀਨ ਚਲਾਉਂਦਾ ਸੀਗਾ ਔਰ ਉੱਥੇ ਹੀ ਆਪਣੇ ਖੋਜਕੀ ਚੱਕ ਪਿੰਡ ਦਾ ਵੀ ਇੱਕ ਕਾਲੂ ਪਠਾਨੀਆ ਨਾਂ ਦਾ ਜਿਹੜਾ ਸੀਗਾ ਬੰਦਾ, ਉਹ ਵੀ ਉੱਥੇ ਕੋ- ਅਹ ਕੰਮ ਕਰਦਾ ਸੀਗਾ, ਜਿੱਥੇ ਉਹਨਾਂ ਦੀ ਕੋਈ ਆਪਸ 'ਚ ਰੰਜਿਸ਼ਬਾਜੀ ਸੀਗੀ। Then after that ਉਹ ਰਾਤੀ ਕਿਤੇ ਉਹਨਾਂ ਨੂੰ ਆਪਸ ਵਿੱਚ ਉਹਨੂੰ ਸੱਦਿਆ ਉਹਨੇ ਤੇ ਸੱਦ ਕੇ ਤੇ ਆਪਸ 'ਚ ਗੱਲਾਂ ਬਾਤਾਂ ਹੋਈਆਂ। ਮੇ ਵੀ ਉਸ ਤੋਂ ਬਾਅਦ ਕਿਤੇ ਉਹਨਾਂ ਦੀ ਆਪਸ 'ਚ ਝੜਪ ਹੋਈ ਹੈ, ਜਿਹਦੇ ਵਿੱਚ ਅ, ਚਰਨਜੀਤ ਦੀ ਡੈਥ ਹੋ ਜਾਂਦੀ ਹੈ। ਸੋ ਆਪਾਂ ਟੀਮਾਂ ਭੇਜ ਦਿੱਤੀਆਂ ਨੇ ਕਾਲੂ ਪਠਾਣੀ ਨੂੰ ਅਰੈਸਟ ਕਰਨ ਵਾਸਤੇ। ਅਗਰ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। Thank you very much.
Punjab ਖੇਤੀਬਾੜੀ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਸਤਬੀਰ ਸਿੰਘ ਗੋਸਲ ਨੇ ਕਿਹਾ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਖਰਬੂਜੇ ਦੀ ਖੇਤੀ ਨੂੰ ਪ੍ਰਫੁੱਲਿਤ ਕਰਨ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ, ਜਿਸ ਤਹਿਤ ਸਸਤੇ ਬੀਜ ਵਾਲੀਆਂ ਤੇ ਬਿਮਾਰੀ ਨਾਲ ਲੜਨ ਵਾਲੀਆਂ ਕਿਸਮਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ। ਬਰਿੰਦਪੁਰ ਵਿਖੇ ਕ੍ਰਿਸ਼ੀ ਵਿਗਿਆਨ ਕੇਂਦਰ ਕਪੂਰਥਲਾ ਤੇ ਪੀਏਯੂ ਦੇ ਸਬਜ਼ੀਆਂ ਸੰਬੰਧੀ ਵਿਭਾਗ ਵੱਲੋਂ ਖਰਬੂਜੇ ਦੀ ਪੰਜਾਬ ਅੰਮ੍ਰਿਤ ਕਿਸਮ ਸੰਬੰਧੀ ਸਾਂਝੇ ਤੌਰ ਤੇ ਕਰਵਾਏ ਗਏ ਫੀਲਡ ਦੌਰਾਨ ਮੌਕੇ ਕਿਸਾਨਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਗੋਸਲ ਨੇ ਕਿਹਾ ਕਿ ਯੂਨੀਵਰਸਿਟੀ ਵੱਲੋਂ ਖਰਬੂਜੇ ਦੀਆਂ ਨਵੀਆਂ ਕਿਸਮਾਂ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ।
ਇਹ ਇਦਾਂ ਜੇ ਪ੍ਰੋਗਰਾਮ ਜਿਹੜਾ ਹੈਗਾ, ਅੱਜ ਮਨਾ ਰਹੇ ਆ ਅੰਮ੍ਰਿਤ ਖਰਬੂਜਾ ਜਿਹੜਾ ਨਾ, ਉਹਦਾ ਦਿਹਾੜਾ ਮਨਾ ਰਹੇ ਆ। ਉਹਦੇ ਸੰਬੰਧ ਵਿੱਚ ਪੀਏਯੂ ਤੋਂ ਡਾਕਟਰ ਸਾਹਿਬ ਆਏ ਹੋਏ ਆ, ਸਤਬੀਰ ਸਿੰਘ ਜੀ ਗੋਸਲ ਔਰ ਢੱਟ ਸਾਹਿਬ ਆਏ ਹੋਏ ਆ, ਹੋਰ ਸਾਰੇ। ਇੱਕ ਤਾਂ ਇਹ ਹੈਗਾ ਕਿ ਜਿਹੜਾ ਹਾਈਬ੍ਰਿਡ ਬੀਜ ਹੈ ਨਾ, ਉਹਦਾ ਜਿਹੜਾ ਬੀਜ ਬਹੁਤ ਮਹਿੰਗਾ ਆ। ਇਹਨਾਂ ਨੂੰ ਦੋ ਸਾਲ ਹੋ ਗਏ ਲੱਗਿਆ ਨੂੰ ਇਸੇ ਕੰਮ ਤੇ। ਇਹਨਾਂ ਨੇ ਜ਼ਿਮੀਂਦਾਰ ਦੀ ਬਾਂਹ ਫੜੀ ਆ ਤੇ ਸਸਤਾ ਬੀਜ ਦੇ ਗਿਆ ਇਹਨਾਂ ਨੂੰ ਔਰ ਖਰਚਾ ਘੱਟ ਜਾਵੇ। ਉਹਦਾ ਖਰਚਾ ਬਹੁਤ ਵੱਧਦਾ ਆ। ਉਹ ਇੱਕ ਸੌ ਤੀਹ ਇੱਕ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਜਾਂ ਪੰਤਾਲੀ ਹਜ਼ਾਰ ਜਾਂ ਚਾਲੀ ਨੂੰ ਉਹਦਾ ਬੀਜ ਮਿਲਦਾ ਆ। ਇਹਦਾ ਹੈਗਾ ਛੇ ਹਜ਼ਾਰ ਨੂੰ ਕਿੱਲੋ, ਉਹਦਾ ਕਿੱਲੋ ਇਹਨਾਂ ਨੂੰ। ਇਹਦੇ ਕਰਕੇ ਨਾ ਇਹ ਜਿਹੜੀ ਇਹਨਾਂ ਦੀ ਮਿਹਨਤ ਰੰਗ ਲਿਆਈ ਆ। ਅੱਜ ਕਿਸਾਨ ਵੀ ਸਾਰੇ ਇਕੱਠੇ ਹੋਏ ਬੈਠੇ ਆ ਔਰ ਖੇਤ ਵਿੱਚ ਦੇਖਿਆ ਵੀ ਹੈਗਾ, ਵਰਾਇਟੀਆਂ ਦੋਨੋਂ ਲੱਗੀਆਂ ਹੋਈਆਂ, ਇਕੱਠੀਆਂ ਦੋਨੋਂ ਲੱਗੀਆਂ ਹੋਈਆਂ। ਦੋਵਾਂ ਦਾ ਜਿਹੜਾ ਉਹਨਾਂ ਨੇ ਡਿਫਰੈਂਸ ਦੇਖਿਆ, ਉਹ ਖਾਸ ਕਿਸੇ ਨੇ ਮਤਲਬ ਕੱਢਿਆ ਨਹੀਂ ਹੈਗਾ। ਉਸ ਕਹਿੰਦੇ ਵੀ ਇੱਕੋ ਜਿਹਾ ਹੀ ਲੱਗਦਾ ਆ।
ਕਿੰਨਾ ਕੁ ਫਾਇਦਾ ਹੋਊਗਾ ਜ਼ਿਮੀਂਦਾਰ ਨੂੰ ਇਸ ਇਹ ਨਵੀਂ?
ਬਹੁਤ ਜ਼ਿਆਦਾ, ਬਹੁਤ ਫਾਇਦਾ ਹੋਊਗਾ ਇਹਦੇ ਨਾਲ, ਹਾਂਜੀ, ਕਿਉਂਕਿ ਇੱਕ ਲੱਖ ਤੀਹ ਹਜ਼ਾਰ ਨਾਲ ਕਿੱਲੇ ਚਾਰ ਲੱਗਣੇ ਆ, ਉਹ ਛੇ ਹਜ਼ਾਰ ਨਾਲ ਚਾਰ ਲੱਗਦੇ ਆ।
ਪਰ ਇਹ ਝਾੜ ਉਨਾ ਹੀ ਹੋਊਗਾ ਸਰ?
ਉਹਨਾਂ ਬਰਾਬਰ ਬਰਾਬਰ।
ਇੱਕ ਬੂਟੇ ਨੂੰ ਕਿੰਨੇ ਲੱਗਦੇ?
ਅੱਠ, ਸੱਤ, ਛੇ ਇੰਨੇ ਦਾਣੇ ਇੱਕ ਨੂੰ ਲੱਗਦੇ ਆ ਤਿਆਰ ਜਿਹੜਾ।
ਇਹ ਕਿਸ ਕਿਸਾਨਾਂ ਵਾਸਤੇ ਤੁਹਾਡਾ ਕੋਈ ਮੈਸੇਜ ਕੀ ਇਸ ਕਿਸਮ ਦੇ ਬਾਰੇ?
ਮੈਂ ਤੇ ਕਹੂੰ ਕਿਸਾਨਾਂ ਨੂੰ ਵੀ ਇਹ ਜ਼ਿਆਦਾ ਇਹ ਲਾਓ ਔਰ ਇਹਦਾ ਬੀਜ ਵੀ ਬਣ ਜਾਂਦਾ ਆ। ਹਾਈਬ੍ਰਿਡ ਨਹੀਂ ਇਹ ਹੈਗਾ, ਇਹਦਾ ਬੀਜ ਬਣਦਾ ਆ।
ਦੂਜੇ ਖਰਬੂਜੇ ਨੂੰ ਨੈਟ ਤੇ ਜ਼ਿਆਦਾ ਮੰਨ।
ਇਹ ਨੈਟ ਬਰਾਬਰ ਆ, ਬਰਾਬਰ ਨੈਟ ਉਹਦੇ।
ਲੁਧਿਆਣਾ ਉਪ ਚੁਣਾਵ ਵਿੱਚ ਬੀਜੇਪੀ ਨੇ ਆਪਣਾ ਚਿਹਰਾ ਜੀਵਨ ਗੁਪਤਾ ਨੂੰ ਬਣਾਇਆ। ਅੱਜ ਜੀਵਨ ਗੁਪਤਾ ਨੇ ਰੋਡ ਸ਼ੋਅ ਕੱਢਿਆ। ਉਹਨਾਂ ਕਿਹਾ ਕਿ ਪਾਰਟੀ ਨੇ ਜੋ ਜ਼ਿੰਮੇਵਾਰੀ ਲਗਾਈ ਹੈ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ ਤੇ ਹਲਕੇ ਦੇ ਲੋਕਾਂ ਲਈ ਕੰਮ ਕਰਨਗੇ।
ਅੱਜ ਇੱਕ ਸੁਨਹਿਰਾ ਮੌਕਾ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਮਿਲਿਆ ਹੈ, ਜਿਹੜਾ ਬਦਲਾਵ ਲੋਕ, ਪੰਜਾਬ ਦੇ ਲੋਕ ਇੱਕ ਵਾਰ ਫਿਰ ਤੋਂ ਭਾਲ ਰਹੇ ਹੈ, ਉਸ ਬਦਲਾਵ ਦੀ ਨੀਂਹ ਪੱਥਰ ਜਿਹੜਾ ਰੱਖ ਰੱਖਿਆ ਜਾਣਾ ਹੈ। ਆ ਇਕੱਲੇ ਇੱਕ ਮਾਤਰ ਜੀਵਨ ਗੁਪਤਾ ਜੀ ਜਾਂ ਬੀਜੇਪੀ ਨਹੀਂ ਇੱਥੇ ਤੁਹਾਡੇ ਸਾਹਮਣੇ ਖੜੇ, ਆ ਇੱਕ ਬਦਲਾਵ ਦਾ ਸਰੂਪ ਖੜੇ ਹੈ ਜੀਵਨ ਗੁਪਤਾ ਜੀ, ਜਿਹੜਾ ਪੰਜਾਬ ਦੇਖਣਾ ਚਾਹੁੰਦਾ ਹੈ। ਅੱਜ ਪੰਜਾਬ ਦਾ ਭਵਿੱਖ ਸਾਰਿਆਂ ਨੇ ਦੇਖ ਲਿਆ ਵੀ ਆ ਜਿਹੜੀ ਆਪੋਜੀਸ਼ਨ ਪਾਰਟੀਆਂ ਜਿਨ੍ਹਾਂ ਨੇ ਗੋਡੇ ਟੇਕ ਰੱਖੇ ਹੈ ਪੰਜਾਬ ਸਰਕਾਰ ਦੇ ਸਾਹਮਣੇ, ਜਿਹੜੀ ਸਰਕਾਰ ਹੈ ਪੰਜਾਬ ਦੀ ਉਹ ਦਿੱਲੀ ਵਾਲੇ ਲੋਕਾਂ ਨੇ ਹਾਈਜੈਕ ਕਰ ਰੱਖੀ ਹੈ। ਉਸ ਹਾਈਜੈਕ ਸਰਕਾਰ ਤੋਂ, ਉਸ ਖਾਸ ਪਾਰਟੀ ਤੋਂ, ਕਿਉਂਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਕਹਿਣਾ ਵੀ ਇੱਕ ਮੈਂ ਸਮਝਦਾ ਆਮ ਆਦਮੀ ਦਾ ਅਪਮਾਨ ਕਰਨਾ ਹੈ, ਉਹਨਾਂ ਤੋਂ ਖਹਿੜਾ ਛੁਟਾਉਣ ਵਾਸਤੇ ਜੀਵਨ ਗੁਪਤਾ ਜੀ ਅੱਜ ਲੋਕਾਂ ਕੋਲ
ਇਹ ਦੋ ਹਜ਼ਾਰ ਸਤਾਈ ਦਾ ਜਿਹੜਾ ਹੈਗਾ ਨੀਂਹ ਪੱਥਰ ਹੋਊਗਾ?
ਨੀਂਹ ਪੱਥਰ ਹੈ ਸਾਹਿਬ। ਇਹਦੇ ਬਾਅਦ ਲੋਕਾਂ ਨੇ ਆਪਣੀ ਭਾਵਨਾਵਾਂ ਦੱਸਣੀ ਹੈ ਕਿ ਲੋਕ ਕਿਵੇਂ ਅੱਜ ਇਸ ਅਰਾਜਕਤਾ ਦੇ ਮਾਹੌਲ ਤੋਂ, ਭ੍ਰਿਸ਼ਟਾਚਾਰ ਦੇ ਮਾਹੌਲ ਤੋਂ, ਲਾਅਲੈਸਨੈਸ ਐਂਡ ਕਰਪਸ਼ਨ, ਉਸ ਤੋਂ ਬਚਣ ਵਾਸਤੇ ਲੋਕਾਂ ਨੇ ਬਦਲਾਅ ਦਾ ਰੂਪ ਜੀਵਨ ਗੁਪਤਾ ਜੀ ਖੜੇ ਸਨ।
ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। ਬੀਜੇਪੀ ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਜੀਵਨ ਜੀ, ਜੀਵਨ ਜੀ, ਜੀਵਨ ਜੀ, ਇੱਕ ਮਿੰਟ, ਜੀਵਨ ਜੀ।
ਦੇਖੋ, ਜਿਸ ਤਰ੍ਹਾਂ ਸਾਡੇ ਸੂਬਾ ਪ੍ਰਧਾਨ ਜੀ ਨੇ ਦੱਸਿਆ ਔਰ ਸਾਡੇ ਕੇਂਦਰੀ ਮੰਤਰੀ ਜੀ ਨੇ ਦੱਸਿਆ ਕਿ ਵੱਡੇ ਵੱਡੇ ਬਹੁਤ ਵੱਡੇ ਮਾਰਜਨ ਤੇ ਅਸੀਂ ਇਹ ਜਿਮਣੀ ਚੋਣ ਜਿੱਤਣ ਵਾਲੇ ਆ ਔਰ ਪੰਜਾਬ ਦੇ ਵਿੱਚ ਬਦਲਾਅ ਦੀ ਗੱਲ ਤਾਂ ਇਹ ਕਰਦੇ ਸੀ, ਪੰਜਾਬ ਦੀ ਜਨਤਾ ਹੁਣ ਬਦਲਾਅ ਕਰੇਗੀ। ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਸਾਢੇ ਤਿੰਨ ਸਾਲ ਦੇਖ ਲਿਆ ਔਰ ਸਾਢੇ ਤਿੰਨ ਸਾਲ ਦਾ ਜਿਹੜਾ ਇਹਨਾਂ ਦਾ ਰਿਕਾਰਡ ਹੈ, ਉਹ ਭ੍ਰਸ਼ਟਾਚਾਰ ਨਾਲ ਲਿਪਤ ਹੈ, ਨਸ਼ਿਆਂ ਨਾਲ ਲਿਪਤ ਹੈ, ਰੇਤੇ ਮਹਿੰਗੇ ਨਾਲ ਲਿਪਤ ਹੈ, ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ। ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਜਨਤਾ ਦੇਖ ਰਹੀ ਹੈ ਔਰ ਲੁਧਿਆਣਾ ਦੇ ਲੁਧਿਆਣਾ ਪੱਛਮੀ ਦੇ ਵੋਟਰ ਪੰਜਾਬ ਦਾ ਨਵਾਂ ਇਤਿਹਾਸ ਲਿਖਣ ਜਾ ਰਹੇ ਹੈ। ਮੈਂ ਦੋ ਦਿਨ ਤੋਂ ਆਪਣੇ ਇਸ ਇਲਾਕੇ ਦੀ ਜਨਤਾ ਨੂੰ ਮਿਲ ਰਿਹਾ, ਜਿੰਨਾ ਪਿਆਰ, ਸਤਿਕਾਰ ਔਰ ਜਿੰਨਾ ਉਤਸ਼ਾਹ ਇਹਨਾਂ ਨੂੰ ਢਾਣ ਦੇ ਵਿੱਚ ਔਰ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਕਾਂਗਰਸ ਨੂੰ ਢਾਣ 'ਚ ਇਹਨਾਂ ਲੋਕਾਂ ਨੇ ਆਪਣੇ ਪੱਛਮੀ ਦੇ, ਦੇ ਜਨਤਾ ਨੇ ਕਰਨਾ ਹੈ, ਉਹ ਤੁਹਾਡੇ ਸਾਹਮਣੇ ਆਏਗਾ। ਵੱਡੀ ਲੀਡ ਤੇ ਭਾਰਤੀ ਜਨਤਾ ਪਾਰਟੀ ਇਹ ਸੀਟ ਜਿੱਤ ਰਹੀ ਹੈ।
ਇਹ ਗੱਲ ਤਾਂ ਦੋ ਪਾਰਟੀਆਂ ਜਿਨ੍ਹਾਂ ਦੇ ਵਿਰੁੱਧ ਅਸੀਂ ਇਲੈਕਸ਼ਨ ਲੜ ਰਹੇ ਹਾਂ, ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਪਾਰਟੀ, ਦੂਜੀ ਆਮ ਆਦਮੀ ਪਾਰਟੀ। ਹੁਣ ਮੈਨੂੰ ਪੰਜਾਬ ਦੇ ਲੋਕ, ਇਹ ਇਲੈਕਸ਼ਨ ਜਿਹੜੀ ਆ, ਇਹ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਥੋੜੀ ਲੜ ਰਹੀ ਆ। ਇਹ ਇਲੈਕਸ਼ਨ ਸਿਰਫ ਸਿਰਫ ਤੇ ਸਿਰਫ ਇਹ ਰਾਜ ਸਭਾ ਦੀ ਸੀਟ ਆ ਜਿਹੜੀ ਉਹ ਅਰੋੜਾ ਸਾਹਿਬ ਤੋਂ ਖੋਹਣ ਦੀ ਗੱਲ ਆ। ਉਹ ਸੀਟ ਤੁਸੀਂ ਆਪ ਅੰਦਾਜ਼ਾ ਲਾਓ ਵੀ ਇੱਕ ਪੰਜਾਬ ਦੇ ਬੰਦੇ ਨੂੰ ਰਾਜ ਸਭਾ ਦੀ ਸੀਟ ਮਿਲੀ ਆ। ਰਾਜ ਸਭਾ ਦੀ ਸੀਟ ਕਿੱਡੀ ਇੰਪੋਰਟੈਂਟ ਆ, ਕਿੰਨੇ ਬੰਦੇ ਹੁੰਦੇ ਆ ਸਾਰੇ ਦੇਸ਼ 'ਚ। ਇਸ ਕਰਕੇ ਉਹ ਸੀਟ ਖੋਹ ਕੇ ਦਿੱਲੀ ਵਾਲਿਆਂ ਨੇ ਲੈ ਜਾਣੀ ਆ, ਆਮ ਆਦਮੀ ਵਾਲਿਆਂ ਨੇ ਲੈ ਜਾਣੀ ਆ ਆਮ ਆਦਮੀ ਦੀ ਸੀਟ। ਕੇਜਰੀ ਜੇ ਦਿੱਲੀ ਵਾਲਿਆਂ ਨੂੰ ਤੁਸੀਂ ਇਹ ਤੋਹਫਾ ਦੇਣਾ ਤਾਂ ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਇਹ ਸਮਝ ਲਿਓ ਵੀ ਇਹ ਦਿੱਲੀ ਵਾਲੇ ਇਹ ਸੀਟ ਲੋਕ ਸਭਾ ਦੀ ਨਹੀਂ, ਇਹ ਐਮਐਲਏ ਦੀ ਨਹੀਂ, ਸੌਖੀ ਸੀਟ ਆ ਜਿਹੜੀ ਬਹੁਤ ਮਿਲੀ ਹੋਈ, ਇੱਕ ਰਾਜ ਸਭਾ ਦੀ ਸੀਟ ਜਿਹੜੀ ਕਿ ਬੜੇ ਭਾਰੀ ਰਕਮ ਨਾਲ ਖਰੀਦੀ ਹੋਈ ਸੀਟ ਸੀ। ਚਲੋ ਫਿਰ ਵੀ ਪੰਜਾਬ ਦੀ ਸੀ, ਪਰ ਉਹ ਸੀਟ ਦਿੱਲੀ ਵਾਲਿਆਂ ਦੇ ਖਾਤੇ 'ਚ ਜਾਊਗੀ। ਐਮਐਲਏ ਜਿੱਤੇ ਹਾਰੇ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਉਹ ਸਿਰਫ ਤੇ ਸਿਰਫ ਉਰੇ ਲੁੱਟ ਮਾਰ ਕਰਨ ਆਏ ਆ। ਇਹ ਇਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ, ਕੀ ਕਹਿੰਦਾ ਹੁੰਦਾ ਸੀ, ਇਹ ਗਾਣਾ ਕਿਹੜਾ ਚੱਲਦਾ ਹੁੰਦਾ ਸੀ, ਦਬਦਾ ਕਿੱਥੇ ਆ। ਹੁਣ ਭਗਵੰਤ ਮਾਨ ਮੰਜੇ ਤੇ ਵੀ ਨਹੀਂ, ਮੰਜੇ ਤੋਂ ਵੀ ਥੱਲੇ ਸਿੱਟਿਆ ਹੋਇਆ, ਲੰਬਾ ਪਾਇਆ ਹੋਇਆ ਦਿੱਲੀ ਵਾਲਿਆਂ ਨੇ, ਜਿਹੜਾ ਕਹਿੰਦਾ ਸੀ ਮੈਂ ਦਬਦਾ ਨਹੀਂ। ਇਸ ਵੇਲੇ ਚੀਂ ਦੀ ਆਵਾਜ਼ ਵੀ ਜਿਹੜੀ ਉਹ ਚੂੰ ਚੂੰ ਦੀ ਆਵਾਜ਼ ਆਉਂਦੀ ਹੁੰਦੀ ਆ ਨਾ, ਜਾਂ ਮੰਜੇ ਦੀ ਜਾਂ ਸੋਫੇ ਦੀ, ਇਹਦੀ ਉਹ ਆਵਾਜ਼ ਵੀ ਨਹੀਂ ਆ ਰਹੀ। ਇਹਦੀ ਉਹ ਗਾਟੀ ਦੱਬੀ ਆ ਉਹਨਾਂ ਨੇ ਬਈ ਉਹ ਆਵਾਜ਼ ਵੀ ਬੰਦ ਆ। ਤੇ ਦੂਜੀ ਗੱਲ ਭਗਵੰਤ ਮਾਨ, ਜੇ ਤੇਰੇ ਦਿੱਲੀ ਵਾਲਿਆਂ ਨੇ ਤੇ ਤੂੰ ਲੁਧਿਆਣੇ ਦਾ ਕੀਲਾ ਤਾਂ ਬਹੁਤ, ਇੱਕ ਇੰਚ ਜ਼ਮੀਨ ਲੈ ਕੇ ਦਿਖਾ, ਤੂੰ ਤੇਰੇ ਬੰਦੇ ਉਰੇ ਵੜ ਕੇ ਦਿਖਾਉਣ ਵੀ ਕਿਸ ਤਰੀਕੇ ਨਾਲ ਜ਼ਮੀਨ ਲੈਂਦੇ ਆ। ਦੂਜੀ ਗੱਲ, ਜਿੱਦਣ ਤੇਰਾ ਕੇਜਰੀਵਾਲ ਉਰੇ ਆਊਗਾ ਠੋਕ ਕੇ ਵਿਰੋਧ ਕਰਾਂਗੇ, ਇਹ ਮੈਂ ਕਹਿ ਚੁੱਕਿਆ ਏ। ਮੈਂ ਜਦੋਂ ਕਹਿਣਾ ਰੱਬ ਦੀ ਮਿਹਰ ਨਾਲ ਪਿੱਛੇ ਨਹੀਂ ਹਟਦਾ। ਮੈਂ ਤੇਰੇ ਘਰੇ ਵੀ ਆਇਆ ਸੀ, ਤੂੰ ਲੁੱਕ ਗਿਆ। ਹੁਣ ਆ ਜਿਹੜੀਆਂ ਚੇਅਰਮੈਨੀਆਂ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ, ਉਹਨਾਂ ਨੂੰ ਨਾ ਦੇ ਕੇ, ਪੰਜਾਬੀਆਂ ਨੂੰ ਨਾ ਦੇ ਕੇ, ਆ ਦੋ ਚੇਅਰਮੈਨੀਆਂ ਸਭ ਤੋਂ ਵੱਡੀ ਪੋਲਿਊਸ਼ਨ ਦੀ ਆ ਆਪਣੇ ਬੁੱਢਾ ਨਾਲਾ ਜਾਂਦਾ ਏ। ਹਰ ਫੈਕਟਰੀ ਦਾ ਕਿਹਦਾ ਗਲਾ ਦੱਬਣਾ, ਕਿਹਦੀ ਸੰਘੀ ਘੁੱਟਣੀ ਆ, ਉਹ ਪੋਲਿਊਸ਼ਨ ਬੋਰਡ ਕੋਲ ਆ। ਉਹ ਇੱਕ ਦਿੱਲੀ ਦੀ ਆਪਣੀ ਲੇਡੀ ਨੂੰ ਜਿਹੜੀ ਇਹਨਾਂ ਦੀ ਕੋਈ ਸਪੋਕਸਪਰਸਨ ਸੀ ਉਹਨੂੰ ਦੇਤੀ। ਦੂਜੀ ਜਿਹੜੀ ਸਭ ਤੋਂ ਵੱਡੀ ਇੰਡਸਟਰੀ ਜਿਨ੍ਹਾਂ ਨੇ ਕਾਰਖਾਨੇ ਫੈਕਟਰੀਆਂ ਦੀ ਸੰਘੀ ਦੱਬਣੀ ਆ, ਉਹ ਇੱਕ ਆਪਣੇ ਹੋਰ ਬੰਦੇ ਨੂੰ ਦੇਤੀ। ਇਸ ਕਰਕੇ ਜਦੋਂ ਵੀ ਭਗਵੰਤ ਮਾਨ ਲੁਧਿਆਣੇ ਆਏਗਾ, ਉਸ ਗੱਲ ਦਾ ਜਵਾਬ, ਇਹ ਗੱਲ ਕਹਿੰਦਾ ਲੈ ਪੰਜਾਬੀ ਕਹਿੰਦਾ ਬਾਹਰ ਵੀ ਬਣੇ ਹੋਏ ਨੇ, ਦੇਸ਼ ਦੁਨੀਆ 'ਚ ਹੋਰ ਵੀ ਪੰਜਾਬੀ ਬਣੇ ਨੇ, ਉਹ ਇਲੈਕਟਡ ਨੇ, ਉਹ ਲੋਕ ਉਹਨਾਂ ਨੂੰ ਕਿਸੇ ਨੂੰ ਰਾਜ ਸਭਾ 'ਚ ਭੇਜਿਆ ਹੋਇਆ ਚੁਣ ਕੇ, ਕਿਸੇ ਨੂੰ ਲੋਕ ਸਭਾ 'ਚ ਭੇਜਿਆ ਹੋਇਆ, ਕਿਸੇ ਨੂੰ ਐਮਐਲਏ ਬਣਾਇਆ ਹੋਇਆ, ਕਿਸੇ ਨੂੰ ਐਮਐਲਸੀ ਬਣਾਇਆ ਹੋਇਆ, ਕਿਸੇ ਨੂੰ ਕੁਝ ਹੋਰ ਬਣਾਇਆ ਹੋਇਆ। ਤੇਰੇ ਵਾਂਗੂ ਨਹੀਂ, ਉਹ ਉੱਥੇ ਦੇ ਜਿਹੜੀ ਜਿਹੜੀ ਜਗ੍ਹਾ ਅਮਰੀਕਾ, ਕੈਨੇਡਾ, ਯੂਰਪ ਜਾਂ ਜਿੱਥੇ ਵੀ ਜੇ ਸਰਦਾਰ ਜਾਂ ਪੰਜਾਬੀ ਕੋਈ ਬਣਿਆ, ਉਹ ਉੱਥੇ ਦਾ ਵੋਟਰ ਆ।
ਅੱਛਾ, ਭਾਜਪਾ ਭਾਜਪਾ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੀ ਹੈ?
ਇਹ ਕਿੱਥੇ ਦੇ ਵੋਟਰ ਨੇ ਦੱਸੇਂਗਾ ਜਰਾ?
ਫਿਲੌਰ ਦੇ ਵਿੱਚ ਅੱਜ ਅੰਬੇਡਕਰ ਦੀ ਮੂਰਤੀ ਤੇ ਕਾਲਖ ਪੋਤੀ ਗਈ ਹੈ, ਇਸ ਤਰ੍ਹਾਂ ਦੀਆਂ ਖਬਰਾਂ ਬੜੀਆਂ ਆ ਰਹੀਆਂ ਪੰਜਾਬ ਭਰ ਤੋਂ।
ਦੇਖੋ, ਮੈਂ ਤਾਂ ਤੁਹਾਨੂੰ ਕਹੀ ਜਾਂਦਾ ਬਈ ਉਰੇ ਕਾਨੂੰਨ ਵਿਵਸਥਾ ਦੀ ਤਾਂ ਜ਼ਰੂਰ ਜੋ ਹਾਲ ਟੀਚਰ ਦਾ ਕੀਤਾ, ਕਰੰਟ ਲਾ ਲਾ, ਉਹ ਤੁਸੀਂ ਦੇਖਿਆ। ਅੰਬੇਦਕਰ ਸਾਹਿਬ ਦੇ ਨਾਲ ਬਾਰ-ਬਾਰ ਫੋਟੋ ਲਾਈ ਹੋਈ ਹੈ ਅੰਦਰ, ਪਰ ਬਾਰ-ਬਾਰ ਅੰਬੇਦਕਰ ਸਾਹਿਬ, ਮੈਂ ਕੁਛ ਚਿਰ ਪਹਿਲਾਂ ਇੰਗਲੈਂਡ ਗਿਆ, ਸਭ ਤੋਂ ਵੱਡਾ ਜਿਹੜਾ ਉਹਨਾਂ ਦੀ ਯੂਨੀਵਰਸਿਟੀਜ਼ ਨੇ, ਉਹਨਾਂ ਦੇ ਕਾਲਜ ਨੇ, ਉੱਥੇ ਅੰਬੇਦਕਰ ਸਾਹਿਬ ਦੀ ਤਸਵੀਰ ਉਹਨਾਂ ਨੇ ਫੁੱਲ ਮਾਲਾਂ ਪਵਾ ਕੇ, ਤੇ ਜਿਹੜੀ ਕੱਲ ਵੀ ਤੁਸੀਂ ਫੋਟੋ ਦੇਖੋ, ਜਿਹੜਾ ਡੈਲੀਗੇਸ਼ਨ ਗਿਆ ਜੀ ਚ ਅਮਰ ਸਿੰਘ ਜੀ ਵੀ ਗਏ ਹੋਏ ਇੰਗਲੈਂਡ 'ਚ, ਜਿੱਥੇ ਸਾਡੀ ਐਮਬੈਸੀ ਆ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ, ਉੱਥੇ ਵੀ ਅੰਬੇਦਕਰ ਸਾਹਿਬ ਦੀ ਫੋਟੋ ਨੂੰ ਪਹਿਲਾਂ ਫੁੱਲ ਮਾਲਾਂ ਪਾਈਆਂ ਜਾਂਦੀਆਂ ਤੇ ਇਹ ਉਹਨਾਂ ਦੀ ਮੂਰਤੀ ਨਾਲ ਉਹਦੇ ਥਾਂ ਥਾਂ ਉਹਨਾਂ ਨਾਲ ਇਹ ਘੂਣੀ ਘਿਨਾਉਣੀ ਹਰਕਤ ਕਰਵਾ ਰਹੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਉਰੇ ਅਨਰੈਸਟ ਕਰਾਉਣਾ ਚਾਹੁੰਦੇ ਆ, ਕਿਉਂਕਿ ਦਿੱਲੀ ਵਾਲਿਆਂ ਦਾ ਕਬਜ਼ਾ, ਪੰਜਾਬ ਦਾ ਉਹਨਾਂ ਨੂੰ ਕੀ, ਪੰਜਾਬ 'ਚ ਅੱਗ ਲੱਗੇ, ਪੰਜਾਬ ਕੁਛ ਹੋਏ। ਦੂਜੀ ਗੱਲ ਮੈਂ ਕਾਂਗਰਸ ਬਾਰੇ ਕਹਿਣਾ ਚਾਹੁੰਦਾ, ਜਿਨ੍ਹਾਂ 'ਚੋਂ ਅਸੀਂ ਆਏ ਆ ਕਾਂਗਰਸ ਨੂੰ ਛੱਡ ਕੇ, ਉਹਨਾਂ ਬਾਰੇ ਆਹੀ ਆਹੀ ਰਾਜ ਰੌਲਾ ਸੀ ਜਿਹਨੂੰ ਕਾਂਗਰਸ ਕਰਕੇ ਛੱਡੀ ਸੀ, ਅੱਜ ਉਹੀ ਰਾਜ ਰੌਲਾ। ਇੱਕ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ, ਮੇਰਾ ਕੜਵਲ ਸਾਹਿਬ ਨਾਲ ਕੋਈ, ਮੈਂ ਇਹ ਨਹੀਂ ਵੀ ਮੇਰਾ ਕੋਈ ਸੰਬੰਧ ਆ, ਪਰ ਉਹ ਗਲਤ ਗੱਲ ਕਰ ਰਹੇ ਆ। ਆਸ਼ੂ ਜੀ ਨਾਲ ਮੇਰਾ ਕੋਈ ਸੰਬੰਧ ਆ? ਬਿਲਕੁਲ ਨਹੀਂ। ਆਸ਼ੂ ਜੀ ਨੂੰ ਇੱਕ ਉਹਨਾਂ ਦੇ ਬੈਂਸ ਸਾਹਿਬ ਇਹ ਗੱਲ ਕਹਿ ਰਹੇ ਆ, ਉਹ ਇਹ ਚ ਕਹਿ ਰਹੇ ਆ ਵੀ ਉਹਨਾਂ ਨੇ ਕੜਵਲ ਸਾਹਿਬ ਨੂੰ ਭੇਜਿਆ ਮਦਦ। ਕੜਵਲ ਸਾਹਿਬ ਜਲੰਧਰ ਦੀ ਇਲੈਕਸ਼ਨ 'ਚ ਮੇਰੇ ਤੋਂ ਛੇ ਮਹੀਨੇ ਪਹਿਲਾਂ ਇਲੈਕਸ਼ਨ ਜਿਹੜੀ ਲੋਕ ਸਭਾ ਦੀ ਸੀ ਮੈਂ ਲੜੀ ਆ, ਉਦੋਂ ਸੱਤ ਤੋਂ ਛੇ ਮਹੀਨੇ ਪਹਿਲਾਂ ਉਹ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਚਲੇ ਗਏ ਸੀ, ਮੇਰੇ ਤੋਂ ਵੀ ਪਹਿਲਾਂ। ਦੂਜੀ ਗੱਲ ਭਾਈ ਸਾਹਿਬ, ਕਾਂਗਰਸ ਤਾਂ ਇਹ ਹੁੰਦਾ ਆਇਆ, ਜਦੋਂ ਹਲਕਾ ਇੰਚਾਰਜ ਕੌਣ ਸੀ ਉੱਥੇ? ਕੜਵਲ ਸੀ। ਦੂਜੇ ਪਾਸੇ ਕੌਣ ਸੀ ਪਹਿਲਾਂ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।